HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਲੰਮੇ ਅਰਸੇ ਤੋਂ shromani akali dal ਦੇ ਵਿੱਚ ਸੇਵਾਵਾਂ ਨਿਭਾ ਰਹੇ ਅਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਬਹੁਤ ਹੀ ਕਰੀਬੀ ਰਹੇ ਸਰਦਾਰ ਸਰਬਜੋਤ ਸਿੰਘ ਸਾਬੀ ਪਿਛਲੇ ਦਿਨੀ shromani akali dal ਛੱਡ ਕਾਂਗਰਸ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਆਖਰਕਾਰ ਬਹੁਤ ਦੇਰ ਤੋਂ ਇਹ ਕਿਆਸ ਰਾਈਆਂ ਜਿਹੜੀਆਂ ਇਹ ਚੱਲ ਰਹੀਆਂ ਸੀ ਕਿ ਸਰਦਾਰ ਸਰਬਜੋਤ ਸਿੰਘ ਸਾਬੀ ਨੇ ਅਕਾਲੀ ਦਲ ਛੱਡਿਆ ਤਾਂ ਹੁਣ ਕਿਸ ਪਾਰਟੀ ਦੇ ਵਿੱਚ ਜਾਣਗੇ, ਪਰ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਪਾਰਟੀ ਦੀ ਲੀਡਰਸ਼ਿਪ ਵੱਲੋਂ ਵੀ ਉਹਨਾਂ ਨੂੰ ਜੀ ਆਇਆਂ ਕਿਹਾ ਗਿਆ। ਆਖਰਕਾਰ ਕਾਰਨ ਕੀ ਰਿਹਾ shromani akali dal ਨੂੰ ਛੱਡਣ ਦਾ? ਸਰਦਾਰ ਸਰਬਜੋਤ ਸਿੰਘ ਸਾਬੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅਕਾਲੀ ਦਲ ਛੱਡਿਆ ਤੇ ਕਾਂਗਰਸ ਦੇ ਹੱਥ ਨਾਲ ਹੱਥ ਮਿਲਾਇਆ, ਕੀ ਕਰ ਰਿਹਾ?
ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਹੀ shromani akali dal ਦਾ ਕ੍ਰਾਈਸਿਸ ਚੱਲ ਰਿਹਾ ਸੀ। ਜਦੋਂ 2017 ਦਾ ਰਿਜ਼ਲਟ ਆਇਆ ਤੇ ਪਾਰਟੀ ਨੂੰ ਬੜੀ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ, ਉਦੋਂ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਵੀ ਪਾਰਟੀ 'ਚ ਸੁਧਾਰ ਕਰਨਾ ਚਾਹੀਦਾ, ਪਰ ਉਹਨਾਂ ਗੱਲਾਂ ਤੇ ਅਸਰ ਨਾ ਕਰਦਿਆਂ ਕਈ ਕੁਝ ਚੱਲਿਆ, ਕਿਸਾਨੀ ਸੰਘਰਸ਼ ਵੀ ਆਇਆ, ਪੁਰਾਣੇ ਮੁੱਦੇ ਵੀ ਉੱਥੇ ਖੜੇ ਰਹੇ ਤੇ 2022 ਦੀ ਇਲੈਕਸ਼ਨ ਆ ਗਈ। ਜਦੋਂ 2022 ਦੀ ਇਲੈਕਸ਼ਨ ਆਈ, shromani akali dal ਬੀਜੇਪੀ ਦਾ ਅਲਾਇੰਸ ਟੁੱਟ ਗਿਆ। ਇਹ halka ਪਹਿਲਾਂ ਬੀਜੇਪੀ ਲੜਦਾ ਸੀ, ਮੈਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਜਦੋਂ ਮੈਂ ਇਲੈਕਸ਼ਨ ਲੜੀ ਤੇ ਮੈਂ ਇਸ ਹਲਕੇ ਦੇ ਵਿੱਚੋਂ 29,000 ਵੋਟ ਲੈ ਗਿਆ ਤੇ ਮੈਂ ਸਮਝਦਾ ਜਿਹੜੀ ਉਹ ਵੋਟ ਸੀਗੀ ਉਹ ਲੋਕਾਂ ਨੇ ਬੜਾ ਸਹਿਯੋਗ ਦੇ ਕੇ ਮੈਨੂੰ ਪਾਈ ਤੇ ਉਹ ਜ਼ਿਲ੍ਹੇ 'ਚੋਂ ਸਭ ਤੋਂ ਵੱਧ ਜੇ shromani akali dal ਨੂੰ ਵੋਟ ਮਿਲੀ ਤੇ mukeriyan ਹਲਕੇ 'ਚ ਮਿਲੀ, ਸਭ ਤੋਂ ਵੱਧ ਜੇ ਮੈਂ ਮਤਲਬ ਇਸ ਹਲਕੇ 'ਚ ਵੋਟ ਕੱਢੀ ਜ਼ਿਲ੍ਹੇ 'ਚੋਂ। ਤੇ ਉਸ ਟਾਈਮ ਤੇ ਮੈਂ ਪਾਰਟੀ ਪਲੇਟਫਾਰਮ ਤੇ ਗੱਲ ਉਠਾਈ ਵੀ ਜਿਹੜੇ ਅਕਾਲੀ ਦਲ ਦੇ ਸਾਡੇ ਆਪਣਾ ਵੋਟ ਬੈਂਕ ਹੈ, ਕਿਸਾਨੀ ਹੈ, ਪੰਥਕ ਜਿਹਨੂੰ ਕਹਿੰਦੇ ਆ, ਉਹ ਸਾਰੇ ਪਿੰਡ ਮੈਂ ਹਾਰ ਗਿਆ, ਟੋਟਲ ਪਿੰਡ ਲੂਜ਼ ਕਰ ਗਿਆ। ਤੇ ਜਿਵੇਂ ਉਹ ਪਿੰਡ ਸਾਨੂੰ ਪਏ ਹੁੰਦੇ, ਉਹ ਲੋਕ ਸਾਨੂੰ ਵੋਟਾਂ ਪਾ ਜਾਂਦੇ ਤੇ ਅਸੀਂ ਜਿੱਤਦੇ ਸੀ ਸ਼੍ਰੋਮਣੀ। ਪਰ ਮੇਰੀ ਕਿਸੇ ਗੱਲ ਦਾ ਅਸਰ ਨਹੀਂ ਕੀਤਾ। ਮੈਂ ਉਦੋਂ ਚਾਹੁੰਦਾ ਸੀ ਵੀ ਪ੍ਰਧਾਨ ਸਾਹਿਬ ਜੁਆਇਨ ਕਰਦੇ, ਆਪਾਂ ਉਹਨਾਂ ਮੁੱਦਿਆਂ ਦੇ ਸਹੀ ਦਿਸ਼ਾ ਚਾਹੁੰਦੇ, ਫਿਰ ਦੁਬਾਰਾ ਭਾਵੇਂ ਸਾਲ 2 ਸਾਲ ਬਾਅਦ ਕਿਸੇ ਨੂੰ ਬਣਾ ਦਿੰਦੇ, ਆਪ ਬਣ ਜਾਂਦੇ। ਲੋਕ ਆਪ ਕਹਿੰਦੇ ਕੁਛ ਨਾ ਕੁਛ ਤਾਂ ਲੋਕਾਂ ਨੂੰ ਪਤਾ ਲੱਗੇ ਵੀ ਆਪਾਂ ਆਪਣੇ ਆਪ ਜਿਹੜੀ ਗਲਤੀ ਉਹ 'ਚ ਸੁਧਾਰ ਕੀਤਾ, ਪਰ ਆਪਾਂ ਉਹ 'ਚ ਸੁਧਾਰ ਕੋਈ ਨਹੀਂ ਕੀਤਾ। ਉਸ ਦੇ ਬਾਅਦ ਚੱਲਦਿਆਂ ਐਮਪੀ ਦੀ ਇਲੈਕਸ਼ਨ ਆ ਗਈ, ਸਰਦਾਰ ਸੋਹਣ ਸਿੰਘ ਠੰਡਲ ਖੜੇ ਹੋਏ ਤੇ ਠੰਡਲ ਸਾਹਿਬ ਨੂੰ ਅਸੀਂ ਬੜੀ ਮਿਹਨਤ ਕੀਤੀ, ਦਿਨ ਰਾਤ ਇੱਕ ਕਰ ਦਿੱਤੀ ਤੇ ਇੱਥੋਂ ਹਲਕੇ ਚੋਂ ਸਿਰਫ 9000 ਵੋਟ ਪਈ। 29,000 ਤੋਂ 9000 ਤੇ ਗਏ, 20,000 ਵੋਟ ਸਾਡੀ ਹੋਰ ਉੱਡ ਗਈ। ਉਸ ਤੋਂ ਬਾਅਦ ਫਿਰ ਮੈਂ ਫੈਸਲਾ ਕੀਤਾ ਵੀ ਜਿੰਨਾ ਚਿਰ ਤੱਕ ਸਾਡੀ ਪਾਰਟੀ ਗਲਤੀਆਂ 'ਚ ਸੁਧਾਰ ਨਹੀਂ ਕਰਦੀ, ਮੈਂ ਆਪਣੇ ਆਪ ਨੂੰ ਪਿੱਛੇ ਕੀਤਾ। ਪਿੱਛੇ ਕਰਕੇ ਬਹੁਤ ਵੱਡਾ ਹਲਕੇ ਦਾ ਇਕੱਠ ਕੀਤਾ, ਨਵੀਂ ਸੋਚ ਨਵੀਂ ਉਮੀਦ ਦੇ ਬੈਨਰ ਹੇਠ, ਤੇ ਲੋਕਾਂ ਨੇ ਬਹੁਤ ਉੱਥੇ ਵੱਡਾ ਹੁੰਗਾਰਾ ਦਿੱਤਾ, ਬਹੁਤ ਵੱਡੀ ਗਿਣਤੀ 'ਚ ਹਜ਼ਾਰਾਂ ਦੀ ਗਿਣਤੀ ਲੋਕ ਪਹੁੰਚੇ। ਤੇ ਉਸ ਟਾਈਮ ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਜੋ ਤੁਸੀਂ ਫੈਸਲਾ ਕਰੋਗੇ ਅੱਜ ਤੋਂ ਬਾਅਦ, ਤੁਸੀਂ ਮੇਰਾ ਬਹੁਤ ਸਾਥ ਦਿੱਤਾ, 22 'ਚ ਵੀ ਦਿੱਤਾ, ਐਮਪੀ 'ਚ ਵੀ ਦਿੱਤਾ, ਉਸ ਤੋਂ ਪਹਿਲਾਂ ਦਿੱਤਾ, ਪਰ ਅੱਜ ਤੋਂ ਬਾਅਦ ਜਿਹੜਾ ਫੈਸਲਾ ਹੋਊਗਾ ਤੁਹਾਡਾ ਹੋਏਗਾ, ਤੁਸੀਂ ਜੋ ਕਹੋਗੇ ਮੈਂ ਉਧਰ ਨੂੰ ਚੱਲਾਂਗਾ। ਤੇ ਉਹਨਾਂ ਨੇ ਆ ਕੇ ਸਾਰਿਆਂ ਨੇ, ਲਗਭਗ ਮੇਰੇ ਸਾਥੀਆਂ ਨੇ ਉਹ ਆ ਕੇ ਸਲਾਹ ਕੀਤੀ, ਮਸ਼ਵਰਾ ਕੀਤਾ ਤੇ ਉਹਨਾਂ ਨੇ ਇੱਕੋ ਫੈਸਲਾ ਕੱਢਿਆ ਵੀ ਅੱਜ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਲੋਕ ਮੁੱਦਿਆਂ ਤੇ, ਕਿਸਾਨੀ ਮੁੱਦਿਆਂ ਤੇ, ਸੰਵਿਧਾਨ ਦੇ ਮੁੱਦੇ ਤੇ, ਹਰ ਮੁੱਦੇ ਜੇ ਕੋਈ ਪਾਰਟੀ ਚੱਕ ਰਹੀ ਆ ਤੇ ਉਹ ਕਾਂਗਰਸ ਪਾਰਟੀ ਆ। ਅਸੀਂ ਇਹਨਾਂ ਸਾਰੀਆਂ ਪ੍ਰਸਥਿਤੀਆਂ ਨੂੰ ਵੇਖਦਿਆਂ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ।
ਬਿਨਾਂ ਸ਼ਰਤ ਪਾਰਟੀ 'ਚ ਆਏ ਹੋ ਜਾਂ ਕੋਈ ਕੰਡੀਸ਼ਨ ਰੱਖ ਕੇ ਆਏ?
ਬਿਨਾਂ ਸ਼ਰਤ ਪਾਰਟੀ ਚ ਆਏ ਜੀ, ਕੰਡੀਸ਼ਨਾਂ ਲਾ ਕੇ ਕੋਈ ਨਹੀਂ ਹੁੰਦਾ। ਪਾਰਟੀ 'ਚ ਕੰਮ ਕਰਨਾ ਹੁੰਦਾ, ਪਾਰਟੀ 'ਚ ਕੋਈ ਬੜੇ ਅਹੁਦੇ ਹੁੰਦੇ ਆ, ਕੋਈ ਐਮਐਲਏ ਬਣ ਜਾਂਦਾ, ਕੋਈ ਐਮਪੀ ਬਣ ਜਾਂਦਾ, ਕੋਈ ਚੇਅਰਮੈਨ ਬਣ ਜਾਂਦਾ, ਬੜਾ ਕੁਝ ਹੁੰਦਾ ਪਾਰਟੀ 'ਚ। ਪਾਰਟੀ 'ਚ ਕੰਮ ਕਰੋ, ਪਾਰਟੀ ਸਭ ਕੁਝ ਵੇਖ ਰਹੀ ਹੁੰਦੀ ਹੈ। ਜੇ ਮੈਨੂੰ ਉਹਨਾਂ ਨੇ ਕੋਈ ਲਿਆਂਦਾ, ਪਾਰਟੀ ਹਾਈ ਕਮਾਂਡ ਨੇ ਮੇਰੇ ਨਾਲ ਯਕੀਨ ਕੀਤਾ, ਮੇਰੇ ਨਾਲ ਉਹਨਾਂ ਨੇ ਬੈਠ ਕੇ ਮੀਟਿੰਗਾਂ ਕੀਤਾ, ਕੋਈ ਨਾ ਕੋਈ ਸੋਚ ਕੇ ਮੈਨੂੰ ਲਿਆਂਦਾ ਹੋਊਗਾ।
2027 ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਸ ਦੇ ਵਿੱਚ ਤੁਹਾਡਾ ਕੀ ਮਤਲਬ ਏਜੰਡਾ ਰਹੇਗਾ ਜੀ ਪਾਰਟੀ ਨੂੰ ਲੈ ਕੇ ਨਾਲ ਚੱਲੋਗੇ?
ਮੇਰਾ ਏਜੰਡਾ ਤੇ ਇੱਕ ਹੈ ਭਈ 2027 ਦੀ ਚੋਣ ਜਿੱਥੇ ਪੰਜਾਬ ਤੇ ਕਾਂਗਰਸ ਪਾਰਟੀ ਸਰਕਾਰ ਬਣਾਉਣੀ ਆ ਤੇ mukeriyan halka ਸਾਰੇ ਪੰਜਾਬ ਤੋਂ ਵਧੀਆ ਕਾਂਗਰਸ ਦੀ lead ਲੈ ਕੇ ਜਿੱਤੇ। ਇਹ ਤਾਂ ਮੇਰਾ ਏਜੰਡਾ ਇੱਕ ਹੋਏਗਾ ਵੀ ਮੈਂ ਇਸ ਹਲਕੇ ਨੂੰ ਵਧੀਆ ਕਾਂਗਰਸ ਦਾ ਪੁਰਾਣਾ ਵਰਕਰ ਘਰਾਂ 'ਚ ਬੈਠਾ ਟੁੱਟ ਚੁੱਕਾ, ਕਈ ਗੱਲਾਂ ਹੋ ਜਾਂਦੀਆਂ ਪਾਰਟੀ 'ਚ ਛੋਟੀਆਂ ਮੋਟੀਆਂ ਨੁਕਤਾਚੀਨੀਆਂ ਹੋ ਜਾਂਦੀਆਂ, ਉਹਨਾਂ ਨੂੰ ਮੈਂ ਜਾ ਕੇ ਮਿਲ ਮਿਲ ਕੇ ਦੁਬਾਰਾ ਆਪਾਂ ਕਾਂਗਰਸ ਪਾਰਟੀ ਨੂੰ ਤਗੜਾ ਕਰੀਏ।
ਇਸ ਵਕਤ ਜੇਕਰ ਗੱਲਬਾਤ ਕੀਤੀ ਜਾਏ ਤੇ ਜਿਹੜੀ ਕਾਂਗਰਸ ਪਾਰਟੀ ਆ, ਬਿਲਕੁਲ ਜਿਹੜੀ ਉਹਦੀ ਹਾਲਤ ਆ ਇਸ ਵਕਤ ਪਤਲੀ ਹੋ ਚੁੱਕੀ ਆ। ਤੁਹਾਡੇ ਆਉਣ ਨਾਲ ਲੱਗਦਾ ਵੀ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਜਿਹੜੀ ਇੱਕ ਵਾਰੀ ਫੇਰ ਪਾਰਟੀ ਦੇ ਜਿਹੜੇ ਸਾਹ ਆ ਉਹ ਚੱਲਣ ਲੱਗੇ ਆ, ਤੇ ਜਿਹੜਾ 2027 ਦਾ ਜਿਹੜਾ ਤੁਹਾਡਾ ਏਜੰਡਾ ਹੋਏਗਾ, ਤੁਸੀਂ ਪਾਰਟੀ ਨੂੰ ਹਰ ਜਿਹੜੇ ਰੁੱਸੇ ਨਾਰਾਜ਼ਗੀ ਵਰਕਰਾਂ ਨਾਲ ਲੈ ਕੇ ਚੱਲੋਗੇ ਨਾਲ?
ਬਿਲਕੁਲ ਜੀ, ਵੇਖੋ ਮੇਰਾ ਤੇ ਏਜੰਡਾ ਇੱਕ ਹੈ, ਮੈਂ ਆਪਣੇ ਸਾਥੀਆਂ ਨੂੰ ਇਹ ਗੱਲ ਕਹਿੰਦਾ ਵਾ, ਬਾਕੀ ਨੂੰ ਕਹਿੰਦਾ ਵੀ ਅਸੀਂ ਛੋਟੀਆਂ ਮੋਟੀਆਂ ਗੱਲਾਂ ਛੱਡ ਕੇ ਸਾਰੇ ਰਲ ਕੇ ਕੰਮ ਕਰੀਏ, ਪਾਰਟੀ ਪਲੇਟਫਾਰਮ ਤੇ ਆ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ।
ਜੀ।
ਇਹਦੀ ਮਜ਼ਬੂਤੀ ਹੋਏਗੀ ਤੇ ਤਾਂ ਹੀ ਜਾ ਕੇ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਸਰਕਾਰਾਂ ਬਣਨਗੀਆਂ। ਮੈਂ ਤਾਂ ਸਾਰੇ ਜਿਹੜੇ ਗੁੱਸੇ ਗਿਲੇ ਸਾਰੇ ਲੋਕਾਂ ਨੂੰ ਸਾਰੇ ਛੱਡ ਦਿਓ, ਇਕੱਠੇ ਹੋ ਕੇ ਕੰਮ ਕਰੀਏ। ਬਾਅਦ 'ਚ ਕੱਲ੍ਹ ਨੂੰ ਇਲੈਕਸ਼ਨ ਕਿਹਨੇ ਲੜਨੀ ਹੈ, ਮੈਂ ਲੜਨੀ ਹੈ, ਦੂਜੇ ਨੇ ਲੜਨੀ ਹੈ, ਪਾਰਟੀ ਨੇ ਫੈਸਲਾ ਕਰਨਾ।
ਕਿਉਂਕਿ ਜੇਕਰ 2022 ਦੀ ਗੱਲ ਕਰੀਏ ਤਾਂ 2022 ਦੇ ਵਿੱਚ ਹੀ ਕਾਂਗਰਸ ਦੇ ਵਿੱਚ ਇੱਕ ਵੱਡੀ ਬਗਾਵਤ ਜਿਹੜੀ ਆ ਉਹ ਵੇਖਣ ਨੂੰ ਮਿਲੀ ਸੀ। ਜਿਹੜੇ ਪੁਰਾਣੇ ਟਕਸਾਲੀ ਕਾਂਗਰਸੀ ਆ, ਉਹਨਾਂ ਵੱਲੋਂ ਜਿਹੜੀ ਕਾਫੀ ਜਿਹੜੀ ਆ ਵਿਰੋਧਤਾ ਵੀ ਉਹ ਕੀਤੀ ਗਈ ਸੀ। ਕਿ ਹੁਣ ਜਿਹੜਾ ਆਉਣ ਵਾਲਾ ਸਮਾਂ ਤੁਹਾਨੂੰ ਨਾਲ ਲੈ ਕੇ ਚੱਲਿਆ ਜਾਏਗਾ?
ਤੇ ਆਬਵੀਅਸਲੀ ਜੇ ਦੇਖੋ, ਜਦੋਂ ਕੋਈ ਬੰਦਾ ਹਾਰਦਾ, ਪਾਰਟੀ ਆਦੀ, ਉਹ 'ਚ ਫਿਰ ਕੋਈ ਨਾ ਕੋਈ ਗਲਤੀ ਤਾਂ ਹੁੰਦੀ ਹੈ, ਤਾਂ ਹੀ ਹਾਰਦਾ, ਉੱਦਾਂ ਤਾਂ ਨਹੀਂ ਹਾਰਦਾ।
ਜੀ।
ਇਸ ਕਰਕੇ ਜੇ ਉਹ ਗਲਤੀਆਂ, ਉਹਨਾਂ ਜਿਹੜੀਆਂ ਗਲਤੀਆਂ ਪਹਿਲਾਂ ਜਦੋਂ ਵਰਕਰ ਮੌਜੂਦ ਬੈਠਾ, ਆਪਾਂ ਉਹਨੂੰ ਕਵਰ ਕਰਾਂਗੇ, ਕਵਰ ਕਰਕੇ ਸਾਰਿਆਂ ਨੂੰ ਇੱਕ ਮੁੱਠ ਕਰ ਲੈ ਕੇ ਨਾਲ ਚੱਲਾਂਗੇ।
ਸੋ ਇਹ ਸਨ ਸਰਦਾਰ ਸਰਬਜੋਤ ਸਿੰਘ ਜੀ ਸਾਬੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ 2027 ਦੇ ਵਿੱਚ ਇੱਕ ਵਰਕਰ ਵਜੋਂ ਜਿਹੜਾ ਪਾਰਟੀ ਵਿੱਚ ਆਇਆ, ਬਿਨਾਂ ਸ਼ਰਤ ਰੱਖ ਕੇ ਆਇਆ ਤੇ 2027 ਦੇ ਵਿੱਚ ਅਸੀਂ congress ਨੂੰ ਅੱਗੇ ਲੈ ਕੇ ਜਾਵਾਂਗੇ, ਤਾਂ ਇੱਕ ਵੱਡੀ ਜਿਹੜੀ ਜਿੱਤ ਆ mukeriyan ਦੇ ਵਿੱਚੋਂ ਹਾਸਲ ਕਰਾਂਗੇ। ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨਾਲ ਦਿਲਬਾਗ ਸਿੰਘ ਗੁਰਾਇਆ।